ਓ ਦਿਲ ਦਾ ਨਹੀਂ ਮਾੜਾ।
ਗੇਅਰ ਅੜ ਗਿਆ, ਗੇਅਰ ਅੜ ਗਿਆ, ਗੇਅਰ, ਗੇਅਰ।
ਆ ਕਰਨੀ, ਆ ਕਰਨਵੀਰ ਦੀ ਘੋਲ ਸਟਾਰਟ ਹੋ ਰਹੀ ਹੈ। ਕਰਨਵੀਰ।
ਸਤਿ ਸ੍ਰੀ ਅਕਾਲ ਪੰਜਾਬੀਓ, ਹੋਰ ਸਭ ਠੀਕ ਠਾਕ ਹੋ? ਤੇ ਅੱਜ ਸਾਡੇ ਪਿੰਡ ਗੁਰਪੁਰਬ ਦਾ ਭੋਗ ਪਿਆ ਜੀ। ਮੁੰਡੇ ਖੀਰ ਖਾ ਦੇ, ਛੋਟੇ ਛੋਟੇ ਮੁੰਡੇ, ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਜੀ। ਤੇ ਇੱਥੇ ਬਹੁਤ ਜਨਤਾ ਜੁੜੀ ਵੀ ਜੀ, ਤੁਹਾਨੂੰ ਵਿਖਾਣੇ ਆ ਲਾਈਵ ਆਪਾਂ ਜੀ। ਵੇਖੋ ਜੀ, ਆਹ ਵੇਖੋ ਜੀ ਮੁੰਡੇ, ਓਏ ਵੈਰੀ ਗੁੱਡ। ਬਾਹਰ, ਬਾਹਰ, ਬਾਹਰ। ਵੇਖੋ ਜੀ, ਨੌਜਵਾਨ ਪਿੰਡ ਦੇ ਮੁੰਡੇ ਪਹੁੰਚੇ ਹੋਏ ਨੇ ਜੀ ਮੈਚ ਵੇਖਣ ਜਵਾਕਾਂ ਦਾ ਜੀ। ਬਹੁਤ ਟੂਰਨਾਮੈਂਟ ਹੋ ਰਿਹਾ ਧੱਕ ਜਿਹਾ ਜੀ। ਧਾਕੜ ਟੂਰਨਾਮੈਂਟ ਹੋ ਰਿਹਾ ਜੀ। ਲੱਖ ਰੁਪਏ ਝੰਡੀ ਹੈ ਜੀ, 50,000 ਹਾਰਨ ਵਾਲਿਆਂ ਜੀ। ਅਲੱਗ ਅਲੱਗ ਪਿੰਡਾਂ ਟੀਮਾਂ ਆਈਆਂ ਵੀ ਨੇ ਜੀ। ਵੇਖੋ ਜੀ, ਵੇਖੋ ਜੀ ਕਿੰਨਾ ਰਸ਼ ਜੀ। ਦੁਬਾਰਾ ਫੇਰ ਰੇਡ ਪੈ ਚੁੱਕੀ ਹੈ ਜੀ। ਵੇਖੋ ਜੀ, ਅੱਜ ਪਤਾ ਲੱਗ ਜਾਂਦਾ ਕਿਹਦੇ ਵਿੱਚ ਜ਼ਿਆਦਾ ਜ਼ੋਰ ਏ। ਕਬੱਡੀ, ਕਬੱਡੀ, ਕਬੱਡੀ ਏ। ਏ ਓ। ਬਿੰਦਰ, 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 ਏ ਓ। ਕਬੱਡੀ ਦਾ ਜਾਦੂ ਨੇ, ਉਹ ਮੁੰਡਾ ਡਿੱਗਦਾ ਹੋਇਆ। ਹੁਣ ਬੂਟ ਲਹਿ ਚੁੱਕੇ ਨੇ ਜੀ, ਅੱਜ ਪਤਾ ਲੱਗੇਗਾ ਜੀ। ਰੇਡ ਪੈਣ ਲੱਗੀ ਹੈ ਜੀ ਬੱਗੀ ਦੇ ਮੁੰਡੇ ਨੂੰ। ਏ ਵੈਰੀ ਗੁੱਡ। ਜਿੱਤ ਗਿਆ ਜੀ, ਜਿੱਤ ਗਿਆ। ਤਾੜੀਆਂ, ਤਾੜੀਆਂ, ਤਾੜੀਆਂ। ਅੱਜ ਪਤਾ ਲੱਗੇਗਾ ਕਿੰਨੇ ਖੀਰ ਜ਼ਿਆਦੀ ਖਾਧੀ ਹੈ, ਕਿੰਨੇ ਘੱਟ ਖਾਧੀ ਹੈ, ਅੱਜ ਪਤਾ ਲੱਗੇਗਾ ਜੀ। ਅੱਜ ਪਤਾ ਲੱਗੇਗਾ। ਏ ਵੈਰੀ ਗੁੱਡ, ਵੈਰੀ ਗੁੱਡ। ਨੱਪ ਲਓ, ਨੱਪ ਲਓ, ਵੈਰੀ ਗੁੱਡ। ਬਿੰਦਰ, ਬਿੰਦਰ, ਜਾਦੂ, ਜਾਦੂ ਦੀ। Very good, very good. ਅੱਜ ਪਤਾ ਲੱਗ ਜਾਏਗਾ ਲੱਖ ਰੁਪਏ ਕੌਣ ਲਿਜਾਂਦਾ, 50,000 ਕੌਣ ਲਿਜਾਂਦਾ, ਅੱਜ ਪਤਾ ਲੱਗ ਜਾਏਗਾ ਜੀ। ਵੇਖੋ, ਵੇਖੋ ਜੀ।
ਗਰਾਊਂਡ ਕਲੀਅਰ ਕਰੋ ਸਾਰੇ।
ਵੇਖੋ ਜੀ, ਵੇਖੋ ਜੀ, ਮੁੰਡੇ ਰੌਣਕਾਂ ਲਾਈ ਖੜੇ ਨੇ ਕਬੱਡੀ ਦੇ ਟੂਰਨਾਮੈਂਟ 'ਚ ਜੀ। ਏ ਟੋਚਨ, ਟੋਚਨ, ਜਾਦੂ, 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 ਜਾਦੂ। ਓ ਕੁੰਡੀਆਂ ਦੇ ਸਿੰਗ ਵੱਜ ਗਏ, ਕੁੰਡੀਆਂ ਦੇ ਸਿੰਗ। ਓ ਜਾਦੂ, ਏ ਕੁੰਡੀਆਂ ਦੇ ਸਿੰਗ ਵੱਜ ਗਏ। ਏ 1, 2, 3, ਏ ਛੱਡ ਦੇ।
ਇੱਥੇ ਰੱਖ। ਏ ਬੱਗੀ ਭਾਈ ਦਾ ਮੁੰਡਾ ਰੇਡ ਪਾਉਣ ਜਾ ਰਿਹਾ ਜੀ। ਅੱਜ ਪਤਾ ਲੱਗ ਜਾਏਗਾ ਕੜਾਹ ਵਿੱਚ ਦਮ ਏ, ਖੀਰ ਵਿੱਚ ਦਮ ਏ। ਏ ਵੈਰੀ ਗੁੱਡ। ਏ ਓ ਵੈਰੀ ਗੁੱਡ, ਵੈਰੀ ਗੁੱਡ ਮੁੰਡਿਓ। ਆਹ ਵੇਖੋ ਜੀ।
ਆਟਾ ਬਣਾਉਣ ਲਈ ਜਾ ਰਹੇ ਆ।
ਵੇਖੋ ਬਿੰਦਰ ਚੱਲਾ, ਬਿੰਦਰ ਜੀ, ਅੱਜ ਵੇਖਣਾ ਕਿੰਨੀ ਗੰਢ ਪੀਂਦਾ ਜੀ, ਮਿੰਟ ਲੱਗਦਾ ਹੈ। ਸ਼ਾਬਾਸ਼, ਸ਼ਾਬਾਸ਼ ਮੁੰਡਿਓ। ਅੱਜ ਪਤਾ ਲੱਗ ਜਾਏਗਾ, ਅੱਜ ਪਤਾ ਲੱਗ ਜਾਏਗਾ, ਕੜਾਹ ਵਿੱਚ ਦਮ ਏ, ਆਟੇ ਵਿੱਚ ਦਮ ਏ, ਪਤਾ ਲੱਗ ਜਾਂਦਾ ਜੀ। ਏ
ਓ ਸਾਰੇ ਵੀਰਾਂ ਨੂੰ ਬੇਨਤੀ, ਗਰਾਊਂਡ ਕਲੀਅਰ ਕੀਤਾ ਜਾਵੇ।
ਗਰਾਊਂਡ ਕਲੀਅਰ ਕਰੋ। ਵੈਰੀ ਗੁੱਡ ਏ ਓ।
ਰੇਡ ਨਹੀਂ ਚਾਹੀਦੀ ਵੀਰੇ, ਰੇਡ ਚਾਹੀਦੀ ਏ।
ਨਹੀਂ, ਨਹੀਂ ਖੇਡੇਗਾ। ਪਕੜ ਲੈ, ਪਕੜ ਲੈ ਇਹਨੂੰ। ਲੱਤਾਂ ਤੋਂ, ਲੱਤਾਂ ਤੋਂ। Very good, very good.
Prince ਮੇਰੇ ਵੀਰ, ਮੋਟਰਸਾਈਕਲ ਬਾਹਰ ਕਰ ਦਿੱਤੇ, ਮੋਟਰਸਾਈਕਲ ਬਾਹਰ ਕਰ ਦਿੱਤੇ।
ਵੇਖੋ ਜੀ, ਨਿੱਕੇ ਨਿੱਕੇ ਮੁੰਡੇ ਰੌਣਕਾਂ ਲਾਈ ਖਲੇ, ਕਿੰਨੇ ਬੰਦੇ ਜੋੜੀ ਖਲੇ ਨੇ ਜੀ। ਆਹ ਵੇਖੋ ਜੀ, ਲੰਗਰ ਖਾ ਦੇ ਤੇ ਲੰਗਰ ਪਹੁੰਚਾ ਰਹੇ ਨੇ ਮੁੰਡੇ ਜੀ। ਜਾਦੂ ਜੀ ਆ ਗਏ ਨੇ ਫੇਰ ਜੀ। ਥਾਪੀ ਮਾਰੋ ਓਏ ਓ। Very good. Babbu ਜੀ ਵੱਟੇ ਕੱਢ ਰਹੇ ਨੇ ਗਰਾਊਂਡ ਵਿੱਚੋਂ ਜੀ, ਬੱਬੂ ਜੀ। ਏ ਥਾਪੀ ਮਾਰੋ ਏ ਜਾਦੂ ਏ ਥਾਪੀ। ਆ ਚੱਕੋ। ਜਾਦੂ ਦਾ ਦਾਦਾ ਵੀ ਪਹੁੰਚਦਾ ਹੋਇਆ, ਬਾਬਾ ਹਰੀਆ ਸਿੰਘ ਜੀ ਪਹੁੰਚੇ ਗਰਾਊਂਡ ਵਿੱਚ ਜੀ, ਇਨਾਮ ਦੇਣਗੇ ਜੀ। ਏ ਵੈਰੀ ਗੁੱਡ ਮੁੰਡਿਓ। ਰੇਡ ਪਾਊ ਜੀ ਹੁਣ। ਬੱਗੀ ਭਾਈ ਦਾ ਮੁੰਡਾ ਰੇਡ ਪਾਊ ਜੀ। ਹੁਣ ਪਤਾ ਲੱਗ ਜਾਂਦਾ ਅੱਜ ਕਿਹਦੇ ਦਮ ਏ ਜ਼ਿਆਦਾ। ਪਰਾਂ ਓਏ, ਪਰਾਂ, ਪਰਾਂ ਏ। ਅੱਜ ਪਤਾ ਲੱਗਦਾ ਹੈ, ਅੱਜ ਪਤਾ ਲੱਗੇਗਾ। ਵੈਰੀ ਗੁੱਡ, ਜਾਦੂ ਲੈ ਕੇ ਰੇਡ ਮੁੰਡਾ। ਕਹਿੰਦੇ ਬਿੰਦਰ ਬਿੰਦਰ ਹੋਈ ਵੀ ਸਾਰੇ ਪਾਸੇ, ਬਿੰਦਰ ਬਿੰਦਰ।
ਬਿੰਦਰ ਲੱਖ ਰੁਪਈਆ।
ਏ ਲੱਖ ਰੁਪਈਆ। ਏ ਆ।
ਨਾ, ਨਾ, ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਮਿਹਨਤਾਂ ਦੀ ਲੋੜ ਆ, ਕਹਿੰਦੇ ਮਿੱਤਰਾ, ਮਿਹਨਤਾਂ ਦੀ ਲੋੜ ਆ।
ਵੈਰੀ ਗੁੱਡ। ਏ ਆ, ਏ ਜਾਦੂ, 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 ਜਾਦੂ। ਏ ਆ, ਏ ਤਾਂ, ਏ।
ਜਾਦੂ, ਜਾਦੂ, ਜਾਦੂ।
ਥਾਪੀ।
ਏ ਏ।
ਜਾਦੂ ਆ ਰੇਡ ਪਾਉਂਦਾ ਹੁਆ।
ਏ ਆ ਏ ਏ ਏ ਆ ਏ ਆ ਏ ਆ। ਗੇਰ ਆੜ ਗਿਆ, ਗੇਰ ਆੜ ਗਿਆ, ਗੇਰ, ਗੇਰ। Foul, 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 foul ਹੋ ਗਿਆ, ਫਾਉਲ, ਫਾਉਲ।
ਫਾਉਲ ਆ ਗਿਆ, ਫਾਉਲ। ਬਾਹਰਲਾ ਬਾਹਰਲਾ ਜਾਫੀ ਇਹ ਰੇਡ ਦੁਬਾਰਾ ਪਏਗੀ।
ਫਾਉਲ, ਫਾਉਲ। ਇਹ ਰੇਡ ਦੁਬਾਰਾ ਪਵੇਗੀ। ਰੇਡ ਦੁਬਾਰਾ ਪਾਉਣ ਜਾ ਰਹੇ ਨੇ ਜਾਦੂ ਜੀ। ਏ ਏ ਆ ਏ ਆ ਏ ਆ ਏ।
ਓ ਬਾਹਰ ਬਾਹਰ ਸੀ। ਚੱਲੋ ਚੱਲੋ।
ਹੁਣ ਪਤਾ ਲੱਗ ਜਾਂਦਾ। ਏ ਆਇਆ ਏ ਏ। ਦੁਬਾਰਾ, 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 ਕੋਈ ਡਰ ਨਹੀਂ। ਦੁਬਾਰਾ, ਦੁਬਾਰਾ ਟੱਚ। ਏ ਏ ਏ ਏ ਆ ਏ ਏ ਏ ਜਾਦੂ ਆ। ਆ ਕਹਿੰਦੇ ਪੂਰਾ ਸੁਹਾਗਾ ਮਾਰਾ, ਸੁਹਾਗਾ, ਸੁਹਾਗਾ, ਸੁਹਾਗਾ। ਇਹਨੂੰ ਕਹਿੰਦੇ ਨੇ ਸੁਹਾਗਾ।
ਕਦੋਂ ਮਸਲਾ ਸਵਾਲ ਹੋ ਗਿਆ। ਗੱਲ ਹਜਮ ਨਹੀਂ ਹੁੰਦੀ, ਗਰਾਊਂਡ ਹਲਕ ਚ ਨਹੀਂ ਉਤਰਦੀ।
ਗਰਾਊਂਡ ਕਲੀਅਰ ਕਰ ਦਿਓ ਜੀ। ਏ
ਥਾਪੀ ਨਾਲ ਦੇਣਾ ਪੈਣਾ।
ਏ
ਤੇ ਜਵਾਬ ਥਾਪੀ ਨਾਲ ਦੇਣਾ ਪੈਣਾ। ਆ ਹੁਣ ਥਾਪੀ ਵੱਜੂ, ਇਹ ਹੁਣ ਵੱਜੂ।
ਏ ਆ ਏ ਆ ਏ ਆ ਏ ਆ ਏ ਆ।
ਮਾਰ ਕੇ ਮਾਰਿਆ।
ਹੁਣ ਪਤਾ ਲੱਗੂਗਾ ਕਿੰਦੇ ਜ਼ਿਆਦਾ ਜ਼ੋਰ ਏ। ਆ ਏ ਆ ਏ ਆ ਏ ਆ ਏ ਆ ਏ ਆ।
ਪੈਣੇ ਮਿੱਤਰੋ, ਅੱਜ ਮੁੱਲ ਪੈਣੇ ਆ, ਲੱਗ ਜਾਂਦਾ ਪਤਾ ਕਿੰਨੇ ਕਿੰਨੀ ਮਿਹਨਤ ਲਾਈ ਆ ਤੇ ਕਿੰਨੇ ਦੁੱਧ ਕਹਿੰਦੇ
ਅੱਜ ਪਤਾ ਲੱਗਦਾ ਕਿਹੜਾ ਆਸ਼ ਹੈ ਤੇ ਕਿਹੜਾ 855 ਏ ਆ।
ਇਹਨਾਂ ਨੇ ਦੋਧੀਆਂ ਦੇ ਢੋਲੂ ਚ ਦੁੱਧ ਪਾਇਆ।
ਉਹ ਲੱਤ ਨਹੀਂ ਖਿੱਚਣੀ, ਲੱਤ ਨਹੀਂ ਖਿੱਚਣੀ ਕਾਕਾ, ਲੱਤ ਨਹੀਂ ਖੇਮ ਵਿੱਚ ਖਿੱਚਣੀ।
ਕੱਚ ਦੀ ਹੱਡੀਆਂ ਨੇ।
ਕਾਕਾ, ਲੱਤ ਨਹੀਂ ਖਿੱਚਣੀ।
ਜਾਦੂ ਵਿੱਚ।
ਏ ਵੇਖੋ, ਕੁੱਤੇ ਕੰਧਾਂ ਨਾਲ ਚੜ ਗਏ ਨੇ। ਮੈਚ ਵੇਖਦੇ ਵੇਖਦੇ ਇੰਨਾ ਰਸ਼ ਹੋ ਚੁੱਕਾ ਜੀ ਵਾਂ ਦੀ ਧਰਤੀ ਵਿੱਚ, ਵਾਂ ਦੀ ਧਰਤੀ ਵਿੱਚ ਜੀ। ਇਹ ਰੌਣਕਾਂ ਏਦਾਂ ਲੱਗੀਆਂ ਹੀ ਰਹਿਣਗੀਆਂ ਵਾਂ ਦੀ ਧਰਤੀ 'ਚ। ਵੇਖੋ ਜੀ, ਦੂਰੋਂ ਦੂਰੋਂ ਆਈਆਂ ਨੇ ਟੀਮਾਂ, ਦੂਰੋਂ ਦੂਰ ਵੇਖਣ ਮੈਚ ਆਏ ਹੋਏ ਨੇ ਜੀ।
ਵੇਖੋ ਜੀ, ਦੂਰੋਂ ਦੂਰੋਂ ਖਿਡਾਰੀ ਪਹੁੰਚੇ ਹੋਏ ਨੇ, ਦੂਰੋਂ ਦੂਰੋਂ ਵੇਖਣ ਵਾਲੀ ਟੀਮਾਂ ਮੈਚ ਵੇਖਣ ਵਾਲੀ ਪਹੁੰਚੀਆਂ ਹੋਈਆਂ ਨੇ ਜੀ। ਆਹ ਵੇਖੋ ਜੀ, ਏ ਆ, ਏ ਆ, ਏ ਬਿੰਦਰ ਆ ਬਿੰਦਰ, ਏ।
ਦੌਲੇ ਤਾਂ
ਯਾ ਚੱਲ
ਏ ਜਾਦੂ ਥਾਪੀ ਮਾਰਦਾ, ਏ ਆ, ਏ ਜਾਦੂ। ਵੇਖੋ, ਨਿੱਕੇ ਨਿੱਕੇ ਬੱਚੇ ਵੀ ਆਏ ਟੂਰਨਾਮੈਂਟ ਵੇਖਣ, ਚੋਟੀ ਦੇ ਮੈਚ ਹੋ ਰਹੇ ਨੇ, ਚੋਟੀ ਦੇ।
ਨਿੱਕੀਆਂ ਬੱਚੀਆਂ ਆਪਣੀਆਂ।
ਏ, ਏ। ਆਏ ਆ, ਏ ਆ।
ਕਹਿੰਦਾ ਜਾਦੂ।
ਸ਼ਾਬਾਸ਼, ਸ਼ਾਬਾਸ਼।
ਜਾਦੂ ਚੱਲ।
ਜਾਦੂ, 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 ਜਾਦੂ।
ਟੌਪ ਦਾ ਜਾਫੀ ਐ ਕਹਿੰਦੇ ਜਾਦੂ।
ਇਹ ਟੌਪ ਦੇ, ਕਹਿੰਦੇ ਟੌਪ ਦੇ ਜੱਫੇ ਲਾਉਂਦਾ, ਟੌਪ ਦੇ ਜੱਫੇ। Very good. ਦੁਬਾਰਾ ਮੈਚ ਫੇਰ ਸਟਾਰਟ ਹੋ ਚੁੱਕਾ ਜੀ। ਸੇਵਾ ਦੀ। ਵੇਖੋ ਜੀ, ਵੇਖੋ ਜੀ, ਮੈਚ ਚੱਲ ਰਿਹਾ। ਕਹਿੰਦੇ ਆਵਦੀ ਆਵਦੀ ਸੇਵਾ ਨੂੰ ਸਾਰੇ ਨਿਭਾ ਰਹੇ ਨੇ ਜੀ, ਨਿਭਾ ਰਿਹਾ ਜੀ। ਕਹਿੰਦੇ ਜਾਦੂ ਫੇਰ ਰੇਡ ਪਾਣ ਗਿਆ ਅਗਲਾ ਜੀ। ਏ ਏ। ਵੰਸ਼ ਖੇਡੋ ਕਬੱਡੀ ਜੀ। ਏ। ਵੇਖੋ ਜੀ, ਓ ਵੈਰੀ ਗੁੱਡ।
ਆਪਾਂ ਕਿਹੜਾ ਇਹਦੇ ਵਲੌਗ ਪਾਣੇ।
ਕਹਿੰਦੇ ਕੱਲੇ ਨਾਲ ਕੱਲਾ ਅੱਜ ਲੱਗੇਗਾ ਪਤਾ ਕਿਹੜਾ। ਏ ਆ ਕੱਲਾ, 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 ਕੱਲਾ। ਏ ਆ, ਏ ਆ, ਏ ਆ, ਏ ਆ, ਏ ਆ। ਏ ਆ।
ਪਕੜ ਲੈ ਗਿਆ ਆਪਣੇ ਹਿੱਸੇ।
ਕਹਿੰਦਾ ਇੱਕ ਇੱਕ ਟੀਮ ਨਾਲ।
ਉਹ ਮੁੰਡਾ ਠੰਡਾ ਜਿਹਾ ਪੈ ਗਿਆ।
ਏ ਆ ਬਿੰਦਰ, ਏ ਬਿੰਦਰ, ਏ ਬਿੰਦਰ, ਏ ਬਿੰਦਰ।
ਆ ਚਾਚੇ ਭਤੀਜੇ ਦੀ ਲੱਗੂ ਆ, ਪਤਾ ਚਾਚੇ ਤਾਏ ਦਾ ਮੁੰਡਾ। ਹੋ ਜਾ ਵਿੱਚ।
ਵੇਖੋ ਜੀ, ਪੰਮਾ ਪਹੁੰਚਾ ਵੇ ਜੀ। ਦੋਲੇ ਦੀ ਜੈ, ਦੋਲੇ ਦੀ ਜੈ। ਸੇਵਾ, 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 ਸੇਵਾ। ਏ ਆ, ਏ ਆ। ਆਊਟ।
ਇੱਥੇ ਨਾਲ ਬੰਦਾ ਕੋਈ ਹੋਰ ਜੋੜਦੇ ਨੇ
ਪਲੇਅਰ ਵੈਰੀ ਗੁੱਡ। ਦੋ ਪਲੇਅਰ ਪਹੁੰਚਦੇ ਹੋਏ, ਤਾੜੀਆਂ ਤਾੜੀਆਂ। ਵੰਸ਼ ਕਟੱਪਾ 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 ਕਟੱਪਾ।
ਹੱਥ ਜੋੜ ਕੇ ਦਰਸ਼ਕਾਂ ਦਾ ਸਵਾਗਤ ਕਬੂਲ।
ਵੇਖੋ ਜੀ, ਦੋ ਜਣੇ ਪਹੁੰਚੇ ਨੇ ਜੀ, ਵੇਖੋ ਜੀ। ਓ ਕਹਿੰਦੇ ਇਹਨੇ ਬੜੇ ਮੋਟਰਸਾਈਕਲ ਜਿੱਤੇ ਨੇ। ਕਹਿੰਦੇ ਆ ਮੁੰਡੇ ਨੇ ਬੜੇ ਮੋਟਰਸਾਈਕਲ ਜਿੱਤੇ ਨੇ, ਬੜੇ ਹੀ ਮੋਟਰਸਾਈਕਲ। ਪਤਾ ਨਹੀਂ ਖੜੇ ਕਿੱਥੇ ਨੇ, ਏਜੰਸੀ ਖੜੇ ਨੇ, ਕਿਹੜੇ ਮੋਟਰਸਾਈਕਲ ਜਿੱਤੇ ਨੇ।
ਬਾਹੂਬਲੀ ਚ ਕਹਿੰਦਾ ਰੋਲ ਇਹਨੇ ਅਦਾ ਕੀਤਾ ਸੀ ਮੁੰਡਿਓ, ਇਹਨੇ ਅਦਾ ਕੀਤਾ ਸੀ।
ਆ ਮੁੰਡੇ ਨੇ ਬਹੁਤ ਕੁਝ ਬਣਾਇਆ ਘਰ ਦਾ, ਪਲੇਟਾਂ ਉਤਾਂ ਤਿੱਕਣ ਲੱਗ ਗਈਆਂ ਨੇ। ਆ ਮੁੰਡੇ ਨੇ ਬਹੁਤ ਘਰ ਦਾ ਸੁਧਾਰਾ ਹੈ, ਪਲੇਟਾਂ ਉੱਪਰ ਤੱਕਣ ਲੱਗ ਗਈਆਂ ਨੇ। ਮੁੰਡੇ ਨੇ ਬਹੁਤ ਘਰ ਵਾਲਾ ਸੁਧਾਰਾ ਹੈ ਜੀ। ਵੇਖੋ ਜੀ, ਇਹ ਉੱਡ ਉੱਡ ਰੋਟਾ, ਏ ਏ ਏ ਆ ਏ ਆ ਏ ਆ ਏ ਆ ਏ ਆ ਏ ਆ। ਛੱਡ ਦਿਓ, ਛੱਡ ਦਿਓ, ਛੱਡ ਦਿਓ।
ਕਹਿੰਦਾ ਜਿੰਨੀ ਸਰੂਰ ਨਾਲ ਪਾਲਤੀ ਨੂਰ ਵਾਲਾ ਵੀ ਉਹਨੇ ਸਰੂਰ ਨਾਲ ਹੀ ਖਾ ਲਿਆ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਹਿੰਦਾ ਰੇੜੇ ਚ ਗਰੇਡ ਪਾ ਗਈ ਏ। ਇੱਥੇ ਰੇਡਰ ਸਿਸਟਮ ਨਹੀਂ
ਏ ਆ ਏ ਏ ਲੱਤਾਂ ਤੋਂ, ਲੱਤਾਂ ਤੋਂ, ਲੱਤਾਂ ਚੱਕ ਲੋ, ਚੱਕ ਲੋ।
ਤੇ ਤਾਂ ਆਪਣੇ ਹੀ ਖਿੱਚ ਖਿੱਚ ਕੇ ਉਰੇ ਸਿੱਟੀ ਆਉਂਦੇ ਆ, ਉਰੇ ਸਿੱਟੀ ਆਉਂਦੇ ਆ। ਕਹਿੰਦੇ ਮਿੱਤਰੋ ਇੱਥੇ
ਏ ਆ ਏ ਆ।
ਖੜੀ ਕਰਦੇ ਮੁੰਡਿਆ।
ਅੱਜ ਪਤਾ ਲੱਗਦਾ ਏ ਏ ਓਏ।
ਬਹੁਤ ਠਾਠਾ ਮਾਰ ਰਹੇ ਆ, ਬਹੁਤ ਠਾਠਾ ਮਾਰ ਰਹੇ ਆ ਦਰਸ਼ਕ ਵੀਰ।
ਲੋਲਾ ਸੇਵਾ। ਵੇਖੋ ਜੀ ਮੁੰਡੇ, ਵੇਖੋ ਜੀ। ਏ ਏ ਓਏ, ਇਹ ਬਿੰਦਰ ਦਾ ਮੁੰਡਾ ਮਾੜੇ ਮਾੜੇ ਲੱਥੀ ਤੇ ਡੱਕ ਪੈਂਦਾ। ਏ ਆ ਏ ਏ ਚਪੇੜ ਆਏ। ਏ ਆ ਜਾਦੂ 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 ਜਾਦੂ।
ਜਾਦੂ ਜਾਦੂ।
ਏ ਏ
ਤੈਨੂੰ ਜਾਦੂ ਆ।
ਜਾਦੂ ਟੱਪਦਾ ਹੀ ਬਹੁਤ ਆ। ਏ
ਜਾਦੂ ਦਾ ਕੀੜਾ ਵੱਡਾ ਲੱਗਦਾ ਮੈਨੂੰ ਕਹਿੰਦੇ ਮਿੱਤਰੋ। ਜਾਦੂ ਟੱਪੂ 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 ਕਰੀ ਜਾਂਦਾ। ਲਓ ਜੀ, ਲਓ ਜੀ ਮਹਾਰਾਜ ਜੀ, ਲਓ ਜੀ ਦਰਸ਼ਕਾਂ ਨਾਲ ਹੀ ਇਹ ਸਭ ਕੁਝ।
ਤੋ ਕਟੱਪੇ ਨੂੰ ਹੱਥ ਲਾ ਲੈਣਾ, ਕਟੱਪੇ ਨੂੰ।
ਜਣੇ ਨੂੰ ਹੱਥ ਲਾਇਆ ਇੱਕ ਜਣੇ ਨੂੰ।
ਏ
ਖੱਟੇ ਨਹੀਂ ਪਾਉਣੇ, ਖੱਟੇ ਨਹੀਂ ਪਾਉਣੇ ਮਿੱਤਰਾ, ਸੱਟ ਲੱਗ
ਏ
ਔਰ ਰਮੇਸ਼ ਦੇ ਮੁੰਡੇ ਨੂੰ ਹੱਥ ਲਾ, ਰਮੇਸ਼ ਦੇ ਮੁੰਡੇ ਨੂੰ।
ਜਾਂਦੀ ਹੈ, ਖੱਡੇ ਨਹੀਂ ਪਾਉਣੇ। ਰੇਡਾਂ ਪਾਉਣੀਆਂ ਕੱਲੀਆਂ ਰੇਡਾਂ।
ਵੈਰੀ ਗੁੱਡ, ਵੈਰੀ ਗੁੱਡ ਮੁੰਡੇ, ਸ਼ਾਬਾਸ਼।
ਥਾਪੀ ਮਾਰ ਇੱਕ ਪਹਿਲਾਂ, ਥਾਪੀ ਥਾਪੀ ਮਾਰ ਪਹਿਲਾਂ ਇੱਕ।
ਜਾਦੂ ਐਵੇਂ ਨਹੀਂ ਕਰਨਾ ਏ।
ਖਾਲੀ ਸੁੱਕਾ ਮੁੜਨਾ ਪੈਣਾ ਕਹਿੰਦੇ, ਤੇ ਆਖਰੀ ਪਲ ਨੇ ਰੇਡ ਦੇ, ਨਹੀਂ ਤਾਂ ਰੇਡਰ ਆਊਟ ਕਰਾਰ ਦਿੱਤਾ ਜਾਵੇਗਾ।
ਹੱਥ ਲਾ, ਹੱਥ ਲਾ, ਐਵੇਂ ਨਹੀਂ ਟੱਪਣਾ। ਏ ਓ, ਏ ਓ।
ਸਾਡਾ ਬੰਦਾ ਬਾਹਰ।
ਜਾਦੂ।
ਓਏ ਔਰ ਰੇਡਰ ਵੀ ਆਊਟ, ਜਾਫੀ ਵੀ ਆਊਟ, ਕਮੇਟੀ ਦਾ ਆਖਰੀ ਫੈਸਲਾ।
ਏ ਬੱਗੀ ਭਾਈ ਆ ਗਿਆ, ਬੱਗੀ ਭਾਈ ਏ।
ਸਲਾਹਾਂ ਨਹੀਂ ਮਿਲ ਰਹੀ ਹੈ ਕਹਿੰਦੇ ਮਿੱਤਰੋ ਟੀਮ ਦੀਆਂ। ਕੋਈ ਕੀ ਕਹਿੰਦਾ, ਕੋਈ ਕੀ ਕਹਿੰਦਾ, ਕਹਿੰਦਾ ਮੈਂ ਤੇਰੀ ਨਹੀਂ ਸੁਣਨੀ, ਉਹ ਕਹਿੰਦਾ ਮੈਂ ਤੇਰੀ ਨਹੀਂ ਸੁਣਨੀ।
ਏ
ਦੌਲੇ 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 ਜ਼ੂਮ ਕਰਕੇ ਲਾ ਦੌਲੇ।
ਓ ਪਰਾਂ ਹੋ ਗਏ, ਹੁਣ ਪਤਾ ਲੱਗ ਗਿਆ ਈ। ਏ ਆ ਤੇਰੀ।
ਔਰ ਫੇਰ
ਠੰਡ ਦਾ ਟਾਈਮ ਹੈ, ਧੱਕੇ ਹੌਲੀ ਮਾਰਨੇ ਨੇ, ਧੱਕੇ ਹੌਲੀ, ਸੱਟ ਫੇਟ ਲੱਗ ਸਕਦੀ ਏ।
ਧੱਕੇ ਵਾਲੇ ਪਲੇਅਰ ਨੂੰ ਬਾਹਰ ਕੱਢ ਦਿੱਤਾ ਜਾਵੇਗਾ।
ਹੌਲੀ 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 ਧੱਕੇ, ਐਂ ਪਿਆਰ ਨਾਲ ਧੱਕਾ ਐਂ ਮਾਰਨਾ, ਐਂ ਹੌਲੀ ਜੀ, ਠੀਕ ਹੈ ਨਾ?
ਚੱਲ ਚੱਲ ਕਟੱਪਾ ਚੱਲ, ਉਧਰ ਹਾਕਾਂ ਵੱਜ ਰਹੀਆਂ ਤੈਨੂੰ, ਕਹਿੰਦਾ ਆ ਜਾ, ਕਹਿੰਦੇ ਆ ਚੱਲ
ਏ
ਪ੍ਰੇਮ ਦੇ।
ਏ ਖੁੱਲੀ ਖੁੱਲੀ ਖੁੱਲੀ, ਕਟੱਪਾ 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 ਏ ਵੰਚਨ ਧੱਕਾ ਮਾਰ ਰਹੇ ਨੇ, ਵੰਚਨ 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 ਏ ਏ ਏ ਏ ਆ ਏ ਆ।
ਤੂੰ ਆਏ ਵਿੱਚ ਦੀ, ਕਹਿੰਦਾ ਜਾਦੂ ਕਰਨਾ ਸੀ ਸਫਲ, ਜਾਦੂ ਸਫਲ ਨਹੀਂ ਹੋਇਆ ਕਹਿੰਦੇ ਮਿੱਤਰੋ।
ਰੇਡ ਬਾਉ ਰੇਡ, ਵੈਰੀ ਗੁੱਡ ਮੁੰਡਿਓ।
ਉਹ ਧੱਕਾ ਨਹੀਂ ਮਾਰਨਾ।
ਵੰਸ਼ ਵੰਸ਼ ਏ ਏ ਏ ਆ ਏ ਆ ਏ ਆ। ਛੱਡ ਦੇ, ਛੱਡ ਦਿਓ।
ਲਾ ਲਾ ਮਗਰੋਂ ਨਹੀਂ ਸਿੱਟਣਾ ਕਹਿੰਦੇ, ਜੱਫੀਆਂ ਪਾਉਣੀਆਂ ਕਹਿੰਦੇ, ਜਾਦੂ ਲਾਉਣਾ ਤੇ ਜੱਫੀਆਂ ਪਾਉਣੀਆਂ।
ਏ ਆ ਏ ਆ ਏ ਆ ਏ ਆ ਏ ਆ। ਬਸ ਬਸ।
ਨਹੀਂ ਲੱਗਣਾ।
ਏ
ਏ
ਏ
ਕਹਿੰਦੇ ਲੱਗਣ ਨੂੰ ਜਾਰੀ ਨਹੀਂ ਹੈਗੇ ਮੁੰਡੇ, ਕਹਿੰਦੇ ਤਾਲਮੇਲ ਬਣ ਨਹੀਂ ਰਿਹਾ ਜਾਫੀਆਂ ਚ ਆਪਸ ਚ, ਤੇ ਰੇਡਰ ਪਮੀਰੀ ਕਮਾ ਰਿਹਾ ਇਹਨਾਂ ਦੀ ਪੂਰੀ ਰੱਜ ਕੇ ਪਮੀਰੀ ਕਮਾ ਰਿਹਾ ਰੇਡਰ ਕਹਿੰਦੇ।
ਏ
ਇੰਨੀ ਦੂਰ ਹੈਗਾ ਪੈਜ ਚੱਪ।
ਆ ਚੱਕ, ਆ ਚੱਕ। ਇਹ ਆ ਲੈ, ਆ ਪੈ ਗਿਆ।
ਏ ਆ, ਏ ਆ, ਏ ਆ, ਏ ਆ, ਬਸ ਛੱਡ ਦੇ, ਛੱਡ ਦੇ, ਛੱਡ ਦੇ।
ਰਿਹਾ ਕਹਿੰਦੇ ਮਿੱਤਰੋ।
ਵੇਖੋ ਜੀ, ਮੈਚ ਦਾ ਆਨੰਦ ਮਾਣ ਰਿਹਾ ਜੀ। ਹੁਣ ਮੈਚ ਖਤਮ ਹੋ ਚੁੱਕਾ ਹੈ ਜੀ। ਕਹਿੰਦੇ ਵਾਂ ਵਾਲੀ ਟੀਮ ਜੇਤੂ ਏ, ਫਲੀਆਂ ਵਾਲੀ ਟੀਮ ਹਾਰੂ ਏ। ਵੇਖੋ ਜੀ, ਵੈਰੀ ਗੁੱਡ ਮੁੰਡਿਓ।
ਬਹੁਤ ਹੀ ਆਨੰਦ ਮਾਣ ਰਹੇ ਸੀ।
ਮੈਂ ਚੱਲਿਆ ਇੱਕ ਵਾਰੀ।
ਆ ਵੇਖ ਮੁੰਡੇ ਜਾ ਰਹੇ ਨੇ ਜੀ, ਕੰਮ ਪੈ ਗਏ ਨੇ। ਓਕੇ ਜੀ। ਜਾਦੂ ਨੇ ਫੋਟੋਆਂ ਕਰਾਣੇ, ਕਰਾ ਲਓ ਜੀ, ਕਿਸੇ ਨੇ ਕਰਾਣੇ ਜੀ।
ਥਾਪੀਆਂ
ਇਹਦੀ ਆਈਡੀ ਬਾਈ ਦੇ ਮੋਟਰਸਾਈਕਲ ਬਹੁਤ ਜਿੱਤੇ ਹੋਏ ਨੇ, ਪਰ ਅਜੇ ਏਜੰਸੀ 'ਚ ਖੜੇ ਨੇ। ਜਾਦੂ, ਜਾਦੂ।
ਲੱਗ ਗਈ ਥੋੜੀ ਜੀ।
ਆ ਵੇਖ ਜਾਦੂ ਜੀ ਨਾਲ ਫੋਟੋਆਂ ਕਰਾ ਰਹੇ ਨੇ ਜੀ, ਬੜੀ ਦੂਰ ਦੂਰ ਆ। Very good. ਏ ਆ, ਏ ਆ, ਏ, ਏ ਗੋਰੀ, ਗੋਰੀ। ਏ, ਏ। ਛੱਡ ਦੇ, ਛੱਡ ਦੇ। ਏ, ਏ, ਓ, ਓ, ਕਟਰ, ਕਟਰ, ਏ, ਆ, ਏ, ਏ, ਕਟਰ। ਓ।
ਆਹ ਕੰਮ ਨਹੀਂ ਕਰਨਾ, ਨਾ, ਆਹ ਕੰਮ ਨਹੀਂ, ਨਾ।
ਏ ਆ, ਏ। ਏ, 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 ਏ ਆ ਵੇਖੋ ਰੱਛ ਕਿੰਨਾ ਹੋਇਆ ਅਗਲਾ ਜੀ।
ਹਾਏ, ਬਿੰਦਰ ਡਰ ਗਿਆ।
ਕਹਿੰਦੇ ਜ਼ੋਰ ਨਹੀਂ ਚੱਲ ਰਿਹਾ ਬਿੰਦਰ ਦੇ ਸ਼ੋਰ ਦਾ ਜ਼ੋਰ ਨਹੀਂ।
ਏ ਆ।
ਆਹ ਕੰਮ ਜ਼ਿਆਦਾ ਹੋ ਗਿਆ ਬਿੰਦਰ ਸਿੰਘ, ਆਹ ਕੰਮ ਜ਼ਿਆਦਾ ਹੋ ਗਿਆ ਕਹਿੰਦੇ।
ਏ।
ਚਪੇੜ ਮਾਰ ਸੌਣ ਲੱਗੇ ਨੇ, ਡਿੱਗ ਪਏ।
ਏ ਆ, ਏ ਬਿੰਦਰ।
ਇਹ ਤਾਂ ਐਂ ਜਿਵੇਂ ਸਪੇਨ ਵਾਲਾ ਸਾਲਸਾ ਡਾਂਸ ਚੱਲ ਰਿਹਾ, ਇਹਦਾ ਕੋਈ ਕੁਸ਼ਤੀ ਨਹੀਂ, ਕੋਈ ਮੇਲ ਨਹੀਂ, ਕੋਈ ਕੁਛ ਨਹੀਂ, ਇਹਦਾ ਕੋਈ
ਲੱਤਾਂ ਨੂੰ, ਲੱਤਾਂ ਨੂੰ, ਓਏ ਆ।
ਇਹ ਤਾਂ ਜਮਾ ਸਾਲਸਾ ਡਾਂਸ ਆ ਕਹਿੰਦੇ, ਭੰਗੜਾ ਵੀ ਇਹ ਤੋਂ
ਲੜਨਾ ਨਹੀਂ, ਲੜਨਾ ਨਹੀਂ, ਕੋਲ, ਕੋਲ, ਵੈਰੀ ਗੁੱਡ, ਕੋਲ।
ਆ ਕਰਨੀ। ਓਏ ਗੋਰੇ। ਆ ਕਰਨਵੀਰ ਦੀ ਘੋਲ ਸਟਾਰਟ ਹੋ ਰਹੀ ਹੈ। ਕਰਨਵੀਰ।
ਮੇਰਾ ਬਾਲਰ ਤਾਂ ਮੈਂ ਰੋਕਿਆ, ਭਾਵੇਂ ਪਤੀਂਦਾ ਪਿਆ ਸੀ।
ਨਹੀਂ, ਕੋਲ
ਰਿਸ਼ਤਾ ਵੇਂਹਦੇ ਫਿਰਦੇ ਨੇ ਉਹ ਨਿੱਕਾ ਜਿਹਾ।
ਜਾਦੂ ਤੇ।